ਮਾਏ ਨੀ ਮਾਏ,
ਆਪਣੇ ਪੁਰਾਣੇ ਦਿਨ ਯਾਦ ਕਰਕੇ Guru Randhawa ਹੋ ਗਏ ਭਾਵੁਕ। ਸੋਸ਼ਲ ਮੀਡੀਆ ਤੇ ਆਪਣੀ ਦੋ ਹਜ਼ਾਰ ਬਾਰਾਂ ਦੀ ਵੀਡੀਓ ਨੂੰ ਸ਼ੇਅਰ ਕਰਕੇ ਆਖ ਦਿੱਤੀਆਂ ਇਹ ਸਾਰੀਆਂ ਗੱਲਾਂ।
ਮੈਂ ਇੱਕ ਸ਼ਿਕਰਾ ਯਾਰ ਬਣਾਇਆ।
Guru Randhawa ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਇੰਡਸਟਰੀ ਨੂੰ ਕਈ ਹਿੱਟ ਗੀਤ ਵੀ ਦਿੱਤੇ ਹਨ। ਗੁਰਸ਼ਰਨਜੋਤ ਸਿੰਘ ਰੰਧਾਵਾ ਤੋਂ Guru Randhawa ਬਣੇ ਗਾਇਕ ਨੇ ਆਪਣੇ ਕਰੀਅਰ ਦੇ ਵਿੱਚ ਹੁਣ ਤੱਕ ਕਈ ਸਾਰੇ ਹਿੱਟ ਗੀਤ ਦਿੱਤੇ ਹਨ, ਜਿਨ੍ਹਾਂ ਨੂੰ ਅੱਜ ਵੀ ਸੁਣਿਆ ਜਾਂਦਾ ਹੈ ਤੇ ਉਹਨਾਂ ਗੀਤਾਂ ਦੀ ਤਾਜ਼ਗੀ ਅੱਜ ਵੀ ਬਰਕਰਾਰ ਹੈ। Guru Randhawa ਨੇ ਕਈ ਸਾਰੇ ਗੀਤਾਂ ਨੂੰ ਆਪ ਵੀ ਲਿਖਿਆ ਤੇ ਕਈ ਸਾਰੇ ਗੀਤਾਂ ਨੂੰ ਆਪ ਕੰਪੋਜ਼ ਵੀ ਕੀਤਾ ਹੈ। ਉਹਨਾਂ ਦੇ ਹਿੱਸੇ ਕਈ ਹਿੱਟ ਗੀਤ ਆਏ ਹਨ, ਜਿਨ੍ਹਾਂ ਦੇ ਵਿੱਚ ਲਾਹੌਰ, ਸਲੋਲੀ ਸਲੋਲੀ, ਨਾਚ ਮੇਰੀ ਰਾਣੀ, ਇਸ਼ਕ ਤੇਰਾ, ਯਾਰ ਮੋੜ ਦੋ, ਬੇਬੀ ਗਰਲ ਅਤੇ ਹੋਰ ਵੀ ਬਹੁਤ ਸਾਰੇ ਐਸੇ ਗਾਣੇ ਸ਼ਾਮਿਲ ਹਨ। Guru Randhawa ਨੇ ਆਪਣੀ ਆਵਾਜ਼ ਦੇ ਨਾਲ ਸਾਰਿਆਂ ਦਾ ਦਿਲ ਜਿੱਤਿਆ, ਲੇਕਿਨ ਆਪਣੀ ਦੋ ਹਜ਼ਾਰ ਬਾਰਾਂ ਦੀ ਵੀਡੀਓ ਸ਼ੇਅਰ ਕਰਕੇ ਉਹਨਾਂ ਨੇ ਬਹੁਤ ਇਮੋਸ਼ਨਲ ਨੋਟ ਵੀ ਲਿਖਿਆ। ਉਹਨਾਂ ਨੇ ਲਿਖਿਆ, ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਮੈਂ ਫੇਸਬੁੱਕ ਤੇ ਅਪਲੋਡ ਕਰਨ ਦੇ ਲਈ ਵੀਡੀਓ ਰਿਕਾਰਡ ਕਰਨ ਲਈ ਫੋਨ ਦੀ ਖੋਜ ਕਰਦਾ ਸੀ ਅਤੇ ਗੁਰਸਾਹਿਬ ਭਾਜੀ ਰਾਤ ਨੂੰ ਵੀਡੀਓ ਰਿਕਾਰਡ ਕਰਨ ਦੇ ਲਈ ਆਪਣੇ ਇੱਕ ਦੋਸਤ ਤੋਂ ਕੈਮਰਾ ਲਿਆਉਂਦੇ ਸਨ। ਪਰਮਜੀਤ ਕੀਬੋਰਡ ਤੇ ਮੇਰੀ ਮਦਦ ਕਰਦਾ ਸੀ। ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਸੁੰਦਰ ਬਣਾਉਣ ਦੇ ਲਈ ਮੈਂ ਆਪਣਾ ਘਰ ਛੱਡਣ ਤੋਂ ਬਾਅਦ ਸਖਤ ਮਿਹਨਤ ਕਰ ਰਿਹਾ ਹਾਂ। ਮੈਂ ਅੱਜ ਜੋ ਹਾਂ ਉਸ ਨੂੰ ਬਣਾਉਣ ਦੇ ਲਈ ਤੁਹਾਡੇ ਸਭ ਦਾ ਧੰਨਵਾਦ। ਮੈਂ ਹਰ ਰੋਜ਼ ਇਹ ਸੋਚ ਕੇ ਉੱਠਦਾ ਹਾਂ ਕਿ ਇਹ ਕੰਮ ਤੇ ਮੇਰਾ ਪਹਿਲਾ ਦਿਨ ਹੈ। ਸਖਤ ਮਿਹਨਤ ਯਕੀਨੀ ਤੌਰ ਤੇ ਜਿੱਤਦੀ ਹੈ। ਤੁਹਾਡੇ ਸਭ ਦਾ ਧੰਨਵਾਦ। ਆਪਣੇ ਇਸ ਨੋਟ ਦੇ ਵਿੱਚ ਤਾਂ Guru Randhawa ਨੇ ਗੱਲ ਸਾਫ਼ ਕਰ ਦਿੱਤੀ ਹੈ ਕਿ ਉਹਨਾਂ ਲੋਕਾਂ ਦਾ ਵੀ Guru Randhawa ਧੰਨਵਾਦ ਕਰਦੇ ਹਨ ਜੋ ਸ਼ੁਰੂ ਤੋਂ ਉਹਨਾਂ ਦੀ ਮਦਦ ਕਰ ਰਹੇ ਹੈ ਤੇ ਉਹਨਾਂ ਦੇ ਨਾਲ ਹੈ। ਤੁਹਾਡੀ ਕੀ ਰਾਏ ਹੈ Guru Randhawa ਦੀ ਇਸ ਵੀਡੀਓ ਤੇ ਤੇ ਇਸ ਨੋਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਮਾਏ ਨੀ ਮਾਏ, ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਉਹਦੇ ਸਿਰ ਤੇ ਕਲਗੀ ਤੇ ਉਹਦੇ ਪੈਰੀਂ ਝਾਂਜਰ, ਉਹ ਚੋਗ ਚੁਗਿੰਦਾ ਆਇਆ। ਇੱਕ ਉਹਦੇ ਰੂਪ ਦੀ ਤਿਖੇਰੀ, ਉਹ ਦੂਜਾ ਮਹਿਕਾਂ ਦਾ ਤਿਰਹਾਇਆ। ਤੀਜਾ ਉਹਦਾ ਰੰਗ ਗੁਲਾਬੀ, ਤੀਜਾ ਉਹਦਾ ਰੰਗ ਗੁਲਾਬੀ, ਉਹ ਕਿਸੇ ਗੋਰੀ ਮਾਂ ਦਾ ਜਾਇਆ।